ਨਜ਼ਾਰਾ। ਅਸੀਂ ਅੱਜ ਪਲਾਨ ਕੀਤਾ, ਸਾਰੀ ਟੀਮ ਨੇ ਜਾਣਾ ਹੈ ਘੁੰਮ। ਚੱਲ ਦੋਸਤੋ, ਕੀ ਹਾਲ ਚਾਲ? ਭੁੱਲ ਗਿਆ ਸੀ। ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਸਾਰੇ?
ਟੱਟੀ ਬਹਿ ਕੇ ਆਏ ਆ।
ਟੱਟੀ ਵੇ ਕੇ ਆਏ ਆ। ਤੇ ਹੁਣ ਅਸੀਂ ਨਹਾ ਨੂਹ ਕੇ ਤੇ ਬਠਿੰਡੇ ਜਾਣਾ ਹੈ।
ਸਾਫ ਸੁਥਰਾ ਵਲੌਗ ਬਣਾਓ, ਸਾਫ ਸੁਥਰਾ।
ਬਠਿੰਡੇ ਜਾਣਾ।
ਸਹੀ ਹੈ ਨਾ?
ਤੇ ਆਹ ਸਾਡਾ ਪਹਿਲਾ ਵਲੌਗ ਹੈ ਤੇ ਇਹ ਵਲੌਗ ਇੱਥੇ ਹੀ ਖਤਮ ਹੁੰਦਾ ਹੈ ਬਸ।
ਇਦੋਂ ਨਹਾ ਕੇ ਸਟਾਰਟ ਕਰਾਂਗੇ।
ਨਹਾ ਕੇ ਸਟਾਰਟ ਕਰਾਂਗੇ ਦੁਬਾਰਾ। ਅੱਜ ਮੀਂਹ ਪਈ ਜਾਂਦਾ ਇਹ ਪਿੰਡ ਸਾਡੇ ਤੇ ਬਹੁਤ ਘੈਂਟ ਵਿਊ ਹੈ। ਜਵਾਕ ਸਕੂਲ ਜਾਂਦੇ ਸੀ। ਹਾਂ, ਆ ਕੋਬਰਾ ਵੀ ਸਕੂਲ ਚੱਲਿਆ ਹੈ।
ਕੋਬਰਾ ਵੀ ਸਕੂਲ ਚੱਲਿਆ।
ਕੋਬਰਾ ਵੀ ਸਕੂਲ ਚੱਲਿਆ।
ਸਕੂਲ ਨਹਾ ਕੇ ਜਾਂਦੇ ਹੁੰਦੇ ਆ, ਦਿਮਾਗ ਖੁੱਲਿਆ ਕੋਈ ਮਾੜਾ ਮੋਟਾ। ਕੁੜੀ ਹੋਵੇ, ਗਿੱਡਾਂ ਨਾਲ ਅੱਖਾਂ ਨਹੀਂ ਖੁੱਲਦੀਆਂ ਤੇਰੀਆਂ।
It is my cobra.
Cobra ਬਾਈ।
ਗਿੱਡਾਂ ਨਾਲ ਅੱਖਾਂ ਨਹੀਂ ਖੁੱਲਦੀਆਂ, ਨਹਾ ਨੂਹ ਲਈਦਾ ਹੁੰਦਾ।
ਬਈ ਨਹਾ ਕੇ। ਉਹ ਐ ਨਹੀਂ ਉੱਠੇ ਤੇ ਚਲੋ ਪਾ ਲਓ ਵਰਦੀ, ਚਲੋ ਸਕੂਲ।
ਚਲੋ।
ਤੈਨੂੰ ਨਹਾਉਣ ਦੀ ਸੋਚ। ਪਹਿਲੀ ਗੱਲ ਤਾਂ ਸੱਪਾਂ ਨੂੰ ਅਲਾਉਡ ਕਿਹਨੇ ਕੀਤਾ ਸਕੂਲ 'ਚ?
ਸਹੀ ਗੱਲ ਆ। ਬਦਲਦਾ ਥੱਲੜ ਨਹੀਂ, ਵੇਖੀ ਟੀ-ਸ਼ਰਟ ਤੇ
ਟੈਂਪਰੇਚਰ ਦੀ ਪੈਂਟ ਲੋਅਰ ਪਾ ਲੂਗਾ ਬੰਦਾ।
ਐਨਕ ਲਾਓ, ਆਹ ਲਾਓ।
ਹੈਲੋ ਗਾਇਸ,
ਜਿੰਨਾ ਮਰਜ਼ੀ, ਮੁੱਕਦਾ ਹੀ ਨਹੀਂ।
ਅਸੀਂ ਚੱਲ ਪਏ ਆ ਬਠਿੰਡੇ, ਜਿਵੇਂ ਤੁਹਾਨੂੰ ਪਤਾ ਹੀ ਅਸੀਂ ਦੱਸਿਆ।
ਸਾਨੂੰ
ਗਰੀਬ ਬੰਦੇ ਅੱਜ ਬਠਿੰਡੇ ਚੱਲੇ ਆ ਬਈ।
ਬੰਦੇ ਬਠਿੰਡੇ ਚੱਲੇ ਅੱਜ। ਐਨਕਾਂ ਊਨਕਾਂ ਲਾਈਆਂ ਮੰਗ ਤੰਗ ਕੇ।
ਪੈਸੇ ਪੂਸੇ ਮੰਗ ਕੇ, ਗੱਡੀ ਮੰਗ ਕੇ ਬਈ, ਗਾਲਾਂ ਗੂਲਾਂ ਲੈ ਕੇ ਘਰਦਿਆਂ ਤੋਂ।
ਫੇਰ ਚੱਲੇ ਆ।
ਤੇ ਅੱਜ ਅਸੀਂ ਚੱਲੇ ਆ ਬਠਿੰਡੇ।
ਕਿਵੇਂ ਲੱਗਦੀ ਲੁੱਕ? ਅੱਜ ਮੈਂ ਬਲੈਕ ਹੋਇਆ ਪਿਆ ਸਾਰਾ, ਮਤਲਬ ਐ ਰਸ਼ ਪਾ ਦਾ।
ਜਰਾਬਾਂ ਤੋਂ ਲੈ ਕੇ ਐਨਕਾਂ ਤੱਕ ਬਲੈਕ ਹੀ ਆ।
ਬਲੈਕ ਆ ਬਸ ਸਾਰਾ ਕੁਛ।
ਨਾਗੋ ਨਾਗ ਹੋਇਆ ਪਿਆ।
A to Z। ਇੱਧਰ ਜਾ, ਸੰਤੂ ਨੇ ਅੱਜ ਨਵਾਂ ਕੁੜਤਾ ਪਜਾਮਾ ਸਵਾਇਆ ਤੇ ਪੂਰੇ 3 ਮਹੀਨਿਆਂ ਬਾਅਦ ਫੜ ਕੇ ਲਿਆਇਆ, 3 ਮਹੀਨਿਆਂ 3 ਮਹੀਨਿਆਂ ਤੋਂ।
ਤੋਂ ਫੜਿਆ ਮਸਾਂ। ਦਿਹਾੜੀ ਨਹੀਂ ਲੱਗੀ ਕੋਈ।
ਦਿਹਾੜੀ ਨਹੀਂ ਲੱਗੀ।
ਚਲੋ ਯਾਰ,
ਅੱਗੇ ਜਾ ਕੇ ਫਿਰ ਮਿਲਦੇ ਆਪਾਂ।
ਕਿੰਨਾ ਤੇਲ ਪਾਉਣਾ?
ਇਹ ਪੈਟਰੋਲ ਪਾਉਣ, ਪੈਟਰੋਲ ਨਹੀਂ, ਡੀਜ਼ਲ ਹੈ ਸਾਲਿਓ ਗੱਡੀ ਇਹ।
300 ਦਾ ਪਾਉਣਾ ਵੀਰੇ, 300 ਦਾ ਪੂਰੇ।
ਮੋਟਰਸਾਈਕਲ ਹੁੰਦਾ ਨਾ ਕੋਲੇ ਅੱਗੇ ਆਪਣੇ, ਤਾਂ ਫਿਰ ਭੁਲੇਖਾ ਪੈਂਦਾ।
ਅੱਜ 300 ਦਾ ਤੇਲ ਪਵਾ ਕੇ ਅਸੀਂ ਚੱਕ ਖਿੱਚ ਵੀ ਆ।
ਬਠਿੰਡੇ ਜਾਵਾਂਗੇ ਘੁੰਮਣ।
ਪੂਰਾ ਪੂਰਾ 300 ਦਾ ਕਰ ਦੇ।
ਸਾਰਾ ਬਠਿੰਡਾ ਗਾ ਕੇ ਹੁਣ 350 ਹੀ ਤੇਲ ਨਾਲ ਅਸੀਂ।
ਸਕੈਨ ਵੀ ਕਰਦੇ ਆ ਓਏ ਅੱਜ ਆ ਕੇ ਮੱਛਰ ਗਏ, ਹੁਣ ਸਕੈਨ ਹੀ ਹੁੰਦਾ।
ਨੇੜੇ ਕਰ।
ਲਾ ਲਾ, ਹੁਣ ਲਾ ਲਾ।
ਹਾਂਜੀ ਗਾਇਸ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਬਾਈ, ਸਾਡਾ ਪਹਿਲਾ ਵਲੌਗ ਆ।
ਆਈ ਤੇ ਆਏ ਹੋਏ ਆ।
ਅੱਜ ਅਸੀਂ ਆਈ ਤੇ ਆਏ ਹੋਏ ਆ। ਅੱਜ ਅਸੀਂ ਸਾਰਾ ਕੁਝ ਮੰਗ ਤੰਗ ਕੇ, ਕੱਪੜੇ ਲੀੜੇ ਮੰਗ ਕੇ, ਗੱਡੀ ਗੁੱਡੀ ਮੰਗ ਕੇ ਅਸੀਂ ਜਾ ਰਹੇ ਹਾਂ ਅੱਜ ਬਠਿੰਡੇ ਘੁੰਮੀ ਘੁੰਮੀ ਕਰਨ। ਬਹੁਤ ਟਾਈਮ ਹੋ ਗਿਆ ਘਰੇ ਫਿਰਦੇ ਨੂੰ। ਅੱਜ ਦਿਹਾੜੀ ਲੱਗ ਗਈ ਸੀ ਕੱਲ ਸੁੱਖ ਨਾਲ।
ਹਾਂ।
ਤੇ ਅੱਜ ਅਸੀਂ ਦਿਹਾੜੀ ਲਾਉਣ ਚੱਲੇ ਆਂ, ਖਰਚਣ ਚੱਲੇ ਆਂ ਦਿਹਾੜੀ।
ਖਰਚਣ ਚੱਲੇ ਆ।
ਮੰਗ ਕੇ ਪੈਸੇ।
ਦਿਹਾੜੀ 275।
ਪੈਸੇ ਮੰਗ ਕੇ ਲੋਕਾਂ ਤੋਂ।
275 ਰੁਪਏ ਦਿਹਾੜੀ ਸੀ ਇੱਕ ਬੰਦੇ ਦੀ। ਸੰਤੂ 200 ਰੁਪਏ ਦੇ ਕੇਲੇ ਖਾ ਗਏ, ਇਹਦੇ ਕੋਲੇ 75 ਰੁਪਏ ਆ ਹੁਣ ਪੂਰੇ ਪੂਰੇ। ਬਸ।
3 ਰੁਪਏ ਗੂਗਲ ਪੇ ਚ।
3 ਰੁਪਏ ਗੂਗਲ ਪੇ, ਨਵਾਂ ਨਵਾਂ ਚਲਾਇਆ, ਉਹ ਵੀ ਅਸੀਂ ਸੈਂਡ ਕੀਤੇ ਗਾਇਸ ਵੀਰੇ, ਅਸੀਂ ਕਰਦੇ।
ਗਾਇਸ।
ਹਰੇਕ ਨੂੰ ਕਹਿ ਦਿੰਦਾ ਹੈਗਾ ਮੈਂ ਨਵਾਂ ਚਲਾਇਆ ਗੂਗਲ ਪੇ, ਕਰੋ ਸੈਂਡ 1 ਰੁਪਿਆ।
ਮਦਦ ਕਰੋ ਮੇਰੀ, ਮਦਦ ਕਰੋ, ਗੂਗਲ ਪੇ ਭਰੋ ਮੇਰਾ ਖਾਤਾ।
ਪੁਲਿਸ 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 ਭੈਣ ਚੋਦ ਠੀਕ ਹੈ।
ਚਲੋ ਭੈਣ।
ਨਹੀਂ, ਪੁਲਿਸ ਕਿੱਥੇ ਡਰਾ ਤਾ।
ਉਹ ਵੈਨਾਂ ਖੜੀਆਂ ਬੈਰੀਅਰ ਲੱਗ।
ਹੈਲੋ ਗਾਇਸ, ਵਾਪਸ ਆ ਗਏ ਆਪਾਂ। ਇੱਥੇ ਹੀ ਆਏ ਹਜੇ ਤਾਂ। ਤੇ ਗਾਣਾ
ਮੁੜ ਕੇ ਆ ਗਏ, ਮੁੜ ਕੇ ਆਏ ਤਾਂ ਜਾਈ ਜਾਂਦੇ, ਮੈਂ ਕਿਹਾ ਯਾਰ ਵਾਪਸ ਕਿੱਥੋਂ ਆ ਗਏ?
ਹਜੇ ਜਾਈ ਜਾਂਦੇ ਅਸੀਂ, ਮਹਿਮੇ ਸਰ ਦੇ ਪਹੁੰਚ ਗਏ ਅਸੀਂ, ਟੱਪ ਗਿਆ ਮਹਿਮਾ ਸਰ।
ਹਾਂਜੀ, ਚੱਕੋ ਪਰੌਂਠਾ।
ਸੰਤੂ ਕਹਿੰਦਾ ਅੱਜ ਉਹ ਗਾਣਾ ਲਾਉਣਾ, ਕਹਿੰਦਾ ਦੂਜਾ ਅਰਜਨ ਦਾ ਚੱਲੀ ਜਾਂਦਾ ਜਿਹੜਾ, ਕਹਿੰਦਾ ਆਹ ਸੁਣ ਲਓ ਤੁਸੀਂ। ਰਾਜ ਕਿਸੇ ਦਾ ਨਹੀਂ, ਰਾਜ ਰੂਜ ਉੱਡ ਗਏ ਸਾਰੇ, ਬਸ ਇਹ ਗੱਲਾਂ ਹੀ ਰਹਿ ਗਈਆਂ ਹੁਣ।
ਹਾਂ ਹਾਂ,
ਇਹਦਾ ਜਿਹੜਾ ਸੜਕ ਤੇ ਆ ਬਸ ਠੀਕ ਹੈ। ਹੁਣ ਮੈਂ ਬੋਲਣ ਨੂੰ ਮੇਰੇ ਕੋਲੇ ਕੁਝ ਹੈ ਹੀ ਨਹੀਂ, ਹੁਣ ਮੈਂ ਕੀ ਬੋਲਾਂ ਤੁਹਾਨੂੰ?
ਰਾਜ ਹੁੰਦਾ ਹੈ।
ਬਸ ਜਿਹੜਾ ਸੜਕ ਤੇ ਵਿਚਾਰਾ ਤੁਰਿਆ ਜਾਂਦਾ, ਰਾਜ ਉਹਦਾ ਹੀ ਹੈ।
ਰਾਜ ਹੀ ਹੁੰਦਾ।
ਹੈਂ?
12 1 ਤੋਂ ਬਾਅਦ ਰਾਜ ਹੀ ਹੁੰਦਾ ਜੀ, ਅੱਧੀ
ਜਿਹੜਾ ਚਿੱਟੀ ਪੱਟੀ ਤੇ ਤੁਰਿਆ ਜਾਂਦਾ, ਰਾਜ ਉਸੇ ਦਾ ਹੀ ਹੈ।
ਠੀਕ ਹੈ।
ਜਾਨ ਭੇਜ ਫੋਟੋ।
ਇਸ ਟਾਈਮ ਆਪਾਂ ਚਿੱਟੀ ਪੱਟੀ ਤੇ ਤੁਰੇ ਜਾਂਦੇ ਹਾਂ।
ਜਾਨ। ਲਓ ਜੀ, ਅਸੀਂ ਗੋਨਿਆਣੇ ਪਹੁੰਚ ਗਏ।
2 ਘੰਟੇ ਚ।
2 ਘੰਟੇ ਪੂਰੇ ਲੱਗ ਗਏ ਆ ਗੱਲਾਂ ਕਰਦੇ ਰਾਹ ਦੇ ਵਿੱਚ ਆਏ ਅਸੀਂ। ਥੋੜਾ ਜਿਹਾ ਕੰਮ ਸੀਗਾ, ਰਸਤੇ 'ਚ ਰੁਕ ਗਏ ਸੀਗੇ। ਤੇ ਇੱਥੋਂ ਨਾ ਆਪਾਂ ਇੱਕ ਬੰਦਾ ਚੱਕਣਾ ਇੱਥੋਂ, ਪੂਰਾ ਤਗੜਾ ਆਰਟਿਸਟ ਹੈ, ਉਹ ਤੁਹਾਨੂੰ ਬਾਅਦ 'ਚ ਦੱਸਾਂਗੇ, ਮਿਲਾਵਾਂਗੇ ਤੁਹਾਨੂੰ ਉਹਦੇ ਨਾਲ, ਵੀਡੀਓ ਸ਼ੂਟ ਕਰਾਂਗੇ। ਤੇ ਆ ਗਏ ਅਸੀਂ ਗੋਨਿਆਣੇ।
5 ਸਾਲਾਂ ਚ।
ਮਤਲਬ ਆਹ ਵਲੌਗ 'ਚ ਨਹੀਂ ਕਹਿਣ ਡਿਆ ਸੀ ਮੈਂ ਵੀ ਅਗਲੇ ਵਲੌਗ 'ਚ ਅਸੀਂ ਮਤਲਬ ਜਦੋਂ ਬਣਾਵਾਂਗੇ 10-12 ਸਾਲਾਂ ਨੂੰ, ਉਦੋਂ ਮਿਲਾਵਾਂਗੇ ਤੁਹਾਨੂੰ, ਮਾੜੇ ਜਿਹੇ ਮਸ਼ਹੂਰ ਜਿਹੇ ਵੀ ਹੋ ਜਾਵਾਂਗੇ ਅਸੀਂ ਹਨਾ ਨਾਲੇ ਉਦੋਂ ਨੂੰ।
ਹਾਂ।
ਤੇ ਹਜੇ ਤੱਕ ਇਹ ਅਸੀਂ ਚਾਰੇ ਹੀ ਆ। ਟੀਮ 'ਚ ਬੰਦੇ ਬਹੁਤ ਆ ਸਾਡੇ ਵੈਸੇ, ਪਰ ਅਸੀਂ ਮੇਨ ਚਾਰ ਹੀ ਬੰਦੇ ਆ।
ਸ਼ੋਅ ਨਹੀਂ ਕਰਨੇ ਹਜੇ।
ਸ਼ੋਅ ਨਹੀਂ ਕਰਨੇ ਹਜੇ, ਬੰਦੇ ਅਸਤਰ ਲਈ ਫਿਰਦੇ ਆ ਅਸੀਂ ਨਾਲ ਆਪਦੇ।
ਉਹ ਮੌਕੇ ਤੇ ਕੱਢਣੇ ਆ ਨਾਗ।
ਮੌਕੇ ਤੇ ਕੱਢਣੇ ਆ ਨਾਗ ਆ, ਪੂਰੇ ਅਸਤਰ ਆ ਬੰਦੇ ਉਹ।
ਕੋਬਰੇ ਕੋਬਰੇ ਕੱਢਣੇ ਆ।
ਹੋਰ ਯਾਰ। ਬਾਜ਼ਾਰ 'ਚ ਆ ਗਏ ਆਪਾਂ। ਇਹ ਮਹਿੰਦਰ ਸਿੰਘ ਵਾਲਾ ਚੌਂਕ ਵੱਜਦਾ ਜੀ, ਗੋਨਿਆਣਾ ਮੰਡੀ।
ਵਾਜਦਾ ਵਾਜਦਾ ਬਚਾ ਕੇ।
ਬਚਾ ਕੇ ਜੇ ਮਤਲਬ ਹਨਾ ਵੱਜਦਾ, ਇੱਕੇ ਦਮ ਵੱਜਦਾ ਇਹ, ਇੱਕੇ ਦਮ ਵੱਜਦਾ ਵਾ।
ਵਾਜਦਾ। ਹਾਂ, ਵਿੱਚ ਵਾਜਦਾ ਕਿ ਆ ਗਏ।
ਤੇ ਆਹ ਹੈਲੋ ਵਾਲਿਆਂ ਦਾ ਜੀ ਨਵਾਂ ਖੁੱਲਿਆ ਆਪਣੇ ਇੱਥੇ ਫਾਸਟ ਫੂਡ ਵਾਲਿਆਂ ਦਾ, ਬਹੁਤ ਹੀ ਘੈਂਟ ਕੁਆਲਿਟੀ ਇਹਨਾਂ ਕੋਲੇ।
ਰੈਸਟੋਰੈਂਟ।
ਇਹਨਾਂ ਦਾ ਇੱਕ ਪਾਰਟੀ ਹਾਲ ਵੀ ਬਣਿਆ ਨਾ ਜੱਸ, ਉਹਦੇ ਬਾਰੇ ਦੱਸੋ ਮਾੜਾ ਜਿਹਾ ਯਾਰ।
ਮਿਰਚਾਂ ਬੜੀਆਂ ਪਾਉਂਦੇ ਆ ਬਰਗਰ ਚ, ਬੁੱਲ ਮੱਚ ਜਾਂਦੇ, ਉਹਦੇ ਹੀ ਮੱਚ ਗਏ ਸੀ ਯਾਰ।
ਪਾਰਟੀ ਹਾਲ ਜਿਹੜਾ ਬਣਿਆ ਉਹਦੇ ਵਾਸਤੇ ਆਪਾਂ ਨੂੰ ਕੀ ਕਹਿੰਦੇ ਸੀ ਉਹ?
ਉਹ ਕਹਿੰਦੇ ਸੀ
ਪਾਰਟੀ ਹਾਲ ਵਾਸਤੇ ਜੀ, ਜੇ ਤੁਸੀਂ ਪਾਰਟੀ ਹਾਲ ਬੁਕਿੰਗ ਕਰਾਉਣੇ ਹੋ, ਬਰਥਡੇ ਪਾਰਟੀ ਵਗੈਰਾ ਜਾਂ ਕੋਈ ਵੀ ਤੁਸੀਂ ਪਾਰਟੀ ਕਰਦੇ ਹੋ, ਤਾਂ ਉਹ ਮਿਨੀਮਮ ਜਿਹੜਾ ਆਰਡਰ ਆ ਉਹਨਾਂ ਦਾ,
ਵੈਸ਼ਨੂੰ ਦਾਰੂ ਨਹੀਂ ਲਾਉਡ।
ਉਹ ਕਹਿੰਦੇ ਕੋਈ ਐਕਸਟਰਾ ਫੀਸ ਨਹੀਂ ਉਹਦਾ, ਕੋਈ ਐਕਸਟਰਾ ਚਾਰजेस ਨਹੀਂ ਹੈਗੇ।
ਜਿਹੜਾ ਆਰਡਰ ਕਰੋਗੇ 2000 ਤੋਂ
ਮਿਨੀਮਮ ਆਰਡਰ ਤੁਹਾਨੂੰ 2000 ਰੁਪਏ ਤੋਂ ਪਲੱਸ ਦਾ ਕਰਨਾ ਪਊਗਾ।
ਤੇ ਕੋਈ ਰੈਂਟ ਵਗੈਰਾ ਹੈਗਾ ਸੀ ਉਹਦਾ?
ਨਹੀਂ, ਕੋਈ ਰੈਂਟ ਵਗੈਰਾ ਨਹੀਂ, ਉਹਦਾ ਸਿਰਫ ਆਰਡਰ ਹੈ।
ਕੋਈ ਰੈਂਟ?
ਜੋ ਤੁਸੀਂ ਖਾਣਾ ਪੀਣਾ ਉਹ ਤੁਹਾਡਾ 2000 ਤੋਂ ਪਲੱਸ ਹੋਣਾ ਚਾਹੀਦਾ ਹੈ
ਬਾਅਦ 2000 ਤੋਂ ਪਲੱਸ ਆਰਡਰ ਹੋਣਾ ਚਾਹੀਦਾ।
ਓਕੇ,
ਤੇ 50 ਬੰਦਿਆਂ ਤੱਕ ਦਾ ਅਰੇਂਜਮੈਂਟ ਹੈਗਾ ਉਹਨਾਂ ਕੋਲ।
ਠੀਕ ਹੈ, ਚੱਲ ਬਹੁਤ ਵਧੀਆ।
ਦਾਰੂ ਫ੍ਰੀ ਆ।
ਦਾਰੂ। ਲੋ ਗਾਇਸ, ਅਸੀਂ ਤਿੰਨੇ ਆ ਗਏ ਹੁਣ ਪਿੱਛੇ।
ਤੇ ਆਰਟਿਸਟ ਬੰਦਾ ਮੂਹਰੇ ਬੈਠਾ, ਉਹ ਤੁਹਾਨੂੰ ਦਿਖਾ ਨਹੀਂ ਸਕਦੇ ਅਸੀਂ।
ਉਹ ਹਜੇ ਸ਼ੋਅ ਨਹੀਂ ਕਰਨਾ।
ਸ਼ੋਅ ਨਹੀਂ ਕਰਨਾਗਾ, ਉਹ ਤੁਹਾਨੂੰ ਦਿਖਾਵਾਂਗੇ
ਆਸਤਰਾ
2-4 ਸਾਲਾਂ ਨੂੰ।
2-4 ਸਾਲ, 12 ਸਾਲ ਵੀ ਲੱਗ, 2030 ਚ ਵਿਖਾਵਾਂਗੇ ਤੁਹਾਨੂੰ।
2030 ਚ।
ਉਹਦੇ ਨਾਲ ਬਹੁਤ ਘੈਂਟ ਘੈਂਟ ਵੀਡੀਓ ਆਉਣੀ ਆ ਆਪਣੀ। ਅਸੀਂ ਜੀ ਪਹੁੰਚ ਚੁੱਕੇ ਹਾਂ ਆਪਣੇ ਬਠਿੰਡੇ ਜ਼ਿਲ੍ਹਾ ਦੇ ਵਿੱਚ। ਤੇ ਗਾਇਸ ਵੀਰੇ, ਅਸੀਂ ਪਹੁੰਚ ਚੁੱਕੇ ਹਾਂ ਆਪਣੇ ਗੋਲ ਚੌਂਕ।
ਠੰਡਾ
ਗੋਲ ਚੌਂਕ ਤੇ ਜਹਾਜ਼ ਵਿਖਾ ਦੇ ਇਹਨਾਂ ਨੂੰ, ਜਹਾਜ਼ ਕਿੱਡਾ ਆ। ਗਾਇਸ ਵੀਰੇ, ਬਠਿੰਡੇ ਥਰਮਲ ਆ ਗਏ। ਉਹ ਹੌਲੀ ਚੱਲ ਆ, ਮੋਬਾਈਲ ਨਹੀਂ ਖੋ ਕੇ ਲੈ ਕੇ ਜਾਂਦਾ ਕੋਈ।
ਮੈਂ ਨਾ ਕੋਈ ਲੈ ਤੇਰਾ ਬਈ ਰਾਤ ਹੀ ਰਹਿਣ ਦੇ ਪਿੱਛੇ।
ਬਠਿੰਡੇ ਥਰਮਲ ਆ ਗਏ। ਆਪਾਂ ਇੱਧਰਲੀ ਸਾਈਡ ਚੱਲੇ ਆ ਹੁਣ ਆਪਣੇ ਰੋਡ ਸਾਈਡ। ਚਲੋ ਮਿਲਦੇ ਆ ਅੱਗੇ।
ਸੋ ਹੈਲੋ ਗਾਇਸ, ਤਾਂ ਹੁਣ ਅਸੀਂ ਚੱਲੇ ਆ, ਮੈਂ ਇਹਨਾਂ ਨੂੰ ਚਿੜੀਆ ਘਰ ਲੈ ਕੇ ਚੱਲਿਆ। ਤਿੰਨੇ ਬਾਂਦਰ ਮੈਂ ਉੱਥੇ ਜਮ੍ਹਾਂ ਕਰਾ ਕੇ ਆਉਣੇ ਆ। ਹਾਂ, ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ।
ਮੈਂ ਤਾਂ ਰਹਿ ਲੂੰਗਾ ਉੱਥੇ ਯਾਰ। ਆਹ ਹਲਵਾ ਥੋੜਾ ਜੀ।
ਸਾਡਾ ਰਹਿਣ ਸਹਿਣੀ ਉਧਰ ਆ।
ਇਹਨਾਂ ਦੇ ਤਾਂ ਰਿਸ਼ਤੇਦਾਰ ਹੈਗੇ ਜੀ, ਇਹਨਾਂ ਸਹੁਰੇ ਉੱਥੇ ਹੀ ਆ।
ਹਨੇਰਾ ਨਹੀਂ ਆ ਰਿਹਾ ਥੋੜਾ ਲਾਈਟ ਕੀ ਕੁਛ
ਹਾਂਜੀ ਸਰ, ਤੁਸੀਂ ਕੀ ਖਾਣਾ ਪਸੰਦ ਕਰੋਗੇ?
ਸਾਨੂੰ ਤਾਂ ਜਿਹੜਾ ਕੋਈ ਫੜਾ ਦੇ ਬੰਦਾ, ਅਸੀਂ ਤਾਂ ਮਨਜ਼ੂਰ ਆ ਸਾਨੂੰ ਤਾਂ ਜਿਹੜਾ ਕੁਛ ਵੀ। ਦੱਸੋ ਤੁਸੀਂ ਖਾਣਾ, ਤੁਸੀਂ ਖਾਣਾ।
ਬਲੈਕ ਕਾਫੀ ਪੀਣੀ ਹੈ, ਮੈਂ ਨਹੀਂ ਖਾਣਾ ਕੁਛ।
ਇੱਥੇ ਮਿਲਦੀ ਨਹੀਂ ਫਿਰ ਉਹ ਚੰਗੋ,
ਓਏ ਬਈ ਲਿਖਿਆ ਉਹਨਾਂ ਨੇ।
ਕੀ ਉਹ ਤਾਂ ਉਹੀ ਲਿਖਤਾ ਉਹਨਾਂ ਨੇ, ਜੋੜ ਜੋੜ ਕੇ ਉਹ ਕੱਚਾ ਲਿਖਿਆ ਹੋਇਆ ਨਾਲੇ ਉਹ ਤਾਂ
ਉਹ ਉਹੀ ਲਿਖਤਾ ਉਹਨਾਂ ਨੇ। ਚਲੋ ਚਲੋ ਗਾਇਸ ਵੀਰੇ, ਅਸੀਂ ਖਾਣ ਵਾਸਤੇ ਲੈਂਦੇ ਹਾਂ ਕੁਛ ਤੇ ਮਿਲਦੇ ਹਾਂ ਫਿਰ ਅੱਗੇ।
ਹੋ ਗਿਆ ਓਏ ਤਾਂ ਨੂੰ ਬਈ ਦੇਖ ਲਓ ਨਾਗ।
ਕੀ ਖੜਾ ਵੇ ਸਰ।
ਦੇ ਗੜੀ ਕੱਲੇ ਕੱਪੜੇ ਵੀ ਨਹੀਂ ਦੀਂਦੇ ਚੱਜ ਨਾਲ ਨਾ, ਮਿਕਸ ਹੋਇਆ ਪਿਆ ਕੰਮ।
ਹੈਪੀ ਸਾਹਮਣੇ ਆ ਬਈ, ਦੀਂਦਾ ਨਹੀਂ ਸਾਨੂੰ ਤੂੰ। ਹੈਪੀ ਦੀਂਦਾ ਨਹੀਂ ਬਈ, ਦੁਕਾਨ ਬਾਹਰੋਂ ਬਣਾ ਦਿਖਾ ਦੇ ਯਾਰ। ਕੋਬਰਾ ਬਾਈ।
ਵਲੌਗ ਬਣਾਈ ਜਾਂਦਾ ਚੋਬਰ
ਆ ਲਿਆ ਮੈਂ ਲੇਜ਼ ਲੂਜ਼।
ਆ, ਵਲੌਗ ਬਣਾਈ ਜਾਂਦਾ ਇੱਧਰ ਵੀ ਮੜੀ ਮਾਰਦੀ
ਲੇਜ਼ ਖਾਓਗੇ?
ਯੈਸ।
ਚਲਕੋਰ ਜੀ।
ਆ ਬਾਈ ਤੋਂ ਲਿਆ ਸਮਾਨ ਆਪਾਂ।
ਹਾਂ, ਵਲੌਗ ਕਰਦੇ ਆ ਇਹ ਮੁੰਡੇ, ਬਹੁਤ ਘੈਂਟ ਹੈ ਜੀ।
ਹਾਂ,
ਇਹ ਮੁੰਡੇ ਦੁਬਈ 'ਚ ਰਹਿੰਦੇ ਆ ਤੇ
ਆਏ ਹਾਏ,
ਨਾਗ
ਸਿੰਗਾਪੁਰ ਦਾ ਟੂਰ ਕਰਦੇ ਆ ਜੀ।
ਕਿਹੜਾ?
ਇਹ ਮੁੰਡਿਆਂ ਦੀ ਪਿਛਲੇ 50 ਸਾਲਾਂ ਤੋਂ ਲਿਹਾਜ਼ ਆ ਆਪਣੀ, ਤੇ ਮੁੰਡੇ ਬਹੁਤ ਘੈਂਟ ਆ।
ਬਾਪੂ ਤਾਏ ਹੋਰਾਂ ਦੀ ਸੀ,
ਵਲੌਗ ਇਹਨਾਂ ਦੇ
ਬਾਪੂ ਨਾਲ ਲਿਆ ਸੀ, ਬਾਪੂ ਨਾਲ, ਬਾਪੂ ਨਾਲ।
ਤਾਏ ਹੋਰਾਂ ਨੇ ਲਿਆ ਸੀ। ਚੱਲ ਠੀਕ ਹੈ, ਮਿਲਦੇ ਆ ਜੀ।
ਮੁੰਡੇ ਬਹੁਤ ਸੋਹਣਾ ਵਲੌਗ ਬਣਾਉਂਦੇ ਆ। ਇਹ ਜਿਹੜਾ ਬਣਾਈ ਜਾਂਦਾ ਇਹ ਮੁੰਡਾ ਬਹੁਤ ਘੈਂਟ ਹੈ ਬੰਦਾ।
ਠੀਕ ਹੈ ਜੀ, thank you. ਠੀਕ ਹੈ।
ਆਹਾਂ।
ਲਓ ਗਾਇਸ ਵੀਰੇ, ਅਸੀਂ ਪਹੁੰਚ ਚੁੱਕੇ ਹਾਂ ਚਿੜੀਆ ਘਰ ਤੇ। ਤੁਸੀਂ ਕੀ ਵੇਖਣਾ ਪਸੰਦ ਕਰੋਗੇ ਸੰਤੂ ਜੀ ਇੱਥੇ?
ਆਪਾਂ ਸਾਰੇ ਜਾਨਵਰ ਹੀ ਵੇਖਣੇ ਅੱਜ।
ਇਹ ਦੇਖੋ ਅੱਜ ਤਿੰਨਾਂ ਮੂੰਹ ਵਾਲਾ ਬਾਂਦਰ ਹੈ।
ਤਿੰਨਾਂ ਮੂੰਹ ਵਾਲਾ ਬਾਂਦਰ ਦੇਖਣਾ ਗਾਇਸ।
ਹਾਂ।
ਸੱਪ ਮੂੰਹ ਵਾਲਾ, ਪੰਜ ਮੂੰਹ ਵਾਲਾ ਸੱਪ।
ਠੀਕ ਹੈ ਜੀ।
ਹਾਂ।
ਆ ਗਏ ਅਸੀਂ ਜੀ ਆਪਣੇ mini zoo cum deer safari ਬੀੜ ਤਲਾਬ। ਅੱਗੇ ਦਿਖਾਉਣਾ ਤੁਹਾਨੂੰ। ਲਓ ਜੀ, ਪਰਚੀਆਂ ਕਟਾ ਲਈਆਂ, 150 ਰੁਪਈਆ। ਬਹੁਤ ਘੈਂਟ ਵਿਊ ਹੈ ਇੱਥੋਂ ਦਾ।
ਸਰਦਾਰਨੀ ਹਰਸਿਮਰਤ ਕੌਰ ਬਾਦਲ।
ਹੂੰ।
ਹਾਂਜੀ, ਤੁਸੀਂ ਕਿਵੇਂ ਮਹਿਸੂਸ ਕਰ ਰਹੇ ਇੱਥੇ ਆ ਕੇ?
ਹਾਂ ਹਾਂ ਹਾਂ।
ਨਾ ਨਾ ਨਾ।
ਆ ਕੀ ਆ ਬਈ ਯਾਰ।
ਹਾਂ ਹਾਂ,
ਹਾਂਜੀ ਸੰਤੂ ਜੀ, ਕੁਝ ਕਹਿਣਾ ਚਾਹੋਗੇ?
रुको जरा, अब देखो मैं क्या करूंगा।
ਸਬਰ ਕਰੋ।
ਦੇਖੋ ਜੀ, ਅਸੀਂ ਮੋਰਾਂ ਕੋਲੇ ਪਹੁੰਚ ਚੁੱਕੇ ਹਾਂ।
ਵੱਡੇ ਵੀ ਉੱਡੀ ਨਾ, ਖੜ ਜਾ।
ਉੱਡਦਾ ਨਹੀਂ, ਉੱਡਦਾ ਨਹੀਂ ਇਹ, ਪੈਲ ਪਾ ਕੇ ਦਿਖਾਊਗਾ ਆਪਾਂ ਨੂੰ। ਹਾਂਜੀ ਮੋਰ ਜੀ, ਪੈਲ ਪਾ ਕੇ ਦਿਖਾਓ ਸਾਨੂੰ। ਪਿੱਛੇ ਤਾਂ ਨਹੀਂ ਪੈਂਦਾ ਹੁੰਦਾ ਇਹ?
ਉਹ ਡਰਾਈ ਜਾਂਦਾ ਉਹਨੂੰ, ਡਰਦਾ ਤੇਰੇ ਤੋਂ ਭਰਾਵਾ।
ਕਿੱਡਾ ਸੋਹਣਾ ਮੋਰ ਹੈ।
ਖੜੀ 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 ਬਾਈ ਬਾਈ।
ਕਿਵੇਂ ਲੱਗ ਰਿਹਾ ਮੋਰ ਵੇਖ ਕੇ ਓਏ?
ਬੜਾ ਬੜਾ
ਆਨੰਦ ਆ ਰਿਹਾ ਹੈ,
ਆਨੰਦ ਆ ਰਿਹਾ।
ਆਨੰਦ ਆ ਰਿਹਾ ਹੈ।
ਮੋਰ ਜੀ, ਮੋਰ ਵੀਰ ਜੀ ਭੱਜ ਗਏ।
ਆਨੰਦ ਆ ਰਿਹਾ ਜਮਾ। ਟੀਆਂ ਲੱਗੀਆਂ ਪਈਆਂ।
ਮੋਰ ਵੀ ਡਰਦੇ ਹੋਏ, ਮੋਰ ਵੀ ਡਰਦੇ ਹੋਏ ਜੰਗਲ 'ਚ ਆਇਓ।
ਮੋਰ ਵੀਰ ਡਰਦੇ ਹੋਏ।
ਓਏ ਉੱਪਰ ਫਿਰਦਾ ਓਏ ਮੋਰ ਇੱਕ, ਉਹ ਫਿਰਦਾ ਉੱਪਰ। ਆ ਕੀ ਆਈਟਮ ਆ ਯਾਰ, ਇਹ ਮੋਰ ਹੈ?
ਨਹੀਂ, ਇਹ ਮੋਰ ਨਹੀਂ ਹੈ, ਫੀਮੇਲ ਹੈ।
ਇਹਦੀ ਇੰਟਰੋਡਕਸ਼ਨ ਤੁਹਾਨੂੰ ਮੈਂ ਦਿੰਦਾ।
ਇਹ ਕੀ? ਆ ਜਾਓ,
ਮਾਈਕ ਦਿਓ ਪਹਿਲਾਂ ਤਾਂ ਮੈਨੂੰ।
ਆ ਲੈ।
ਮਾਈਕ ਦੋਸਤ ਆ ਜੀ।
ਦਿਓ ਜੀ।
ਤੁਸੀਂ ਦੇਖਿਆ ਕਿ ਜੰਗਲਾਂ 'ਚ ਆਹ ਮੋਰਨੀ ਹੈ, ਠੀਕ ਹੈ।
ਹੂੰ
ਮੋਰਨੀ ਦੇ ਦੇਖ ਲਓ, ਕੋਈ ਹਾਰ ਸ਼ਿੰਗਾਰ ਨਹੀਂ, ਕੋਈ ਪੰਖ ਨਹੀਂ।
ਹੂੰ
ਉਹ ਮੋਰ ਦੇਖੋ ਉਧਰ ਕਿੱਡਾ ਸੋਹਣਾ ਲੱਗ ਰਿਹਾ, ਠੀਕ ਹੈ।
ਮੋਰ ਦਿਖਾ ਦਿੰਦੇ ਆਪਾਂ।
ਮੋਰ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ, ਦੇਖੋ ਮੋਰਨੀ ਨਾਲੋਂ।
ਮੋਰ ਵਾਲਾ ਸੋਹਣਾ। ਕਹਿਣਾ ਕਿਆ ਚਾਹਤੇ ਹੋ? ਮੋਰ ਵਾਲਾ ਸੋਹਣਾ ਨਾ।
ਹਾਂ, ਦੇਖ ਮੋਰ ਕਿੱਡਾ ਸੋਹਣਾ ਲੱਗ ਰਿਹਾ ਤੇ ਮੋਰਨੀ ਦੇਖ ਕਿੱਡੀ ਭਿਆਨਕ ਲੱਗ ਰਹੀ ਹੈ।
ਹੂੰ
ਇਸ ਤੋਂ ਇਹ ਸਾਬਤ ਹੁੰਦਾ ਹੈ ਵੀ ਜੇ ਜੰਗਲਾਂ 'ਚ ਬਿਊਟੀ ਪਾਰਲਰ ਹੁੰਦੇ ਤਾਂ ਫਿਰ ਮੋਰਨੀ ਵੀ ਮੋਰ ਨਾਲੋਂ ਜ਼ਿਆਦਾ ਸੋਹਣੀ ਲੱਗ ਰਹੀ ਸੀ।
ਠੀਕ।
ਈਮੂ, ਈਮੂ ਕੋਲ ਆ ਜਾਓ।
ਇਮ
ਇਹਨਾਂ ਦੇ ਆਪਾਂ ਵੇਹਣੇ ਨੂੰ ਨੇਚਰਲ ਆ ਜਾਓ। ਉਹ ਹੋਰ ਗਾਇਸ, ਹੈਲੋ ਬ੍ਰਦਰ,
ਕਿਵੇਂ ਆ ਸਰਕਲਿਆ?
ਓ ਬਾਈ ਆ ਗਿਆ, ਬਾਈ ਆ ਗਿਆ ਯਾਰ।
ਹੋਰ ਜੱਸ, ਕੀ ਹਾਲ ਆ ਬਈ ਜੱਸ?
ਠੀਕ ਹੈ ਯਾਰ।
ਕੀ ਖਾਓਗੇ?
ਇਹ ਖੋ ਕੇ ਭੱਜ ਜਾਂਦਾ ਹੁੰਦਾ।
ਨਾ ਬਈ, ਖਾਣਾ ਖਾ ਭਰਾਵਾ।
ਹਾਈ ਗਾਇਸ, ਲਓ ਜੀ, ਇਹ ਈਮੂ, ਇਹਨਾਂ ਦੇ ਆਪਾਂ ਅੱਜ ਬੱਚੇ ਆਂਡੇ ਲੈ ਕੇ ਆਏ।
ਨਾ ਫੋਨ ਲੈ ਜੇ ਖੋ ਕੇ ਕੁੜੀ ਆ, ਫਿਰ ਮੈਂ ਫੋਨ ਖੋਊਗਾ ਤੇਰਾ ਮਗਰ।
ਇਹਨਾਂ ਦੇ ਲੈ ਕੇ ਆਏ ਆਪਾਂ ਆਂਡੇ ਅੱਜ। ਰੌਕਿੰਗ ਦੇ ਉੱਤੇ ਬਹਿ ਕੇ ਭੱਜਣਾਗਾ।
ਇਹ ਆੜੀ ਆ ਗਿਆ ਤੇਰਾ।
ਐਵੇਂ ਨਾ ਸਿਆਸਤਾਂ ਖੇਡਦਾ ਫਿਰ ਬਾਂਦਰ। ਲੈ ਦਿੱਲੀ ਬਣਾਈ ਬੈਠਾ ਬੋਕਾ
ਲੈ ਚੀਜ਼ਾਂ ਖੋਹਣ ਨੂੰ ਫਿਰਦਾ ਸਾਡੀਆਂ। ਓ ਬ్రో, ਐ ਨਹੀਂ ਕਰਨਾ ਬਾਈ।
ਹਾਂ,
ਪੂਣੀ ਇਹਦਾ ਆਪਦੇ ਤੇ ਲਿਆਂਦਾ ਸੀ।
ਹੁਣ ਦਿੱਲੀ ਬਣਾਈ ਬੈਠਾ। ਓਏ ਆੜੀ ਫਿਰਦਾ ਆੜੀ।
ਆ ਫਿਰਦਾ, ਆ ਫਿਰਦਾ।
ਉਹ ਤਾਂ ਮੈਥੋਂ ਵੀ ਲੈਣੇ, ਫੜੀ ਚੱਲ ਲੈ। ਤੂੰ ਬੰਦਾ ਤੂੰ ਬੰਦਾ ਖਤਰਨਾਕ ਆ।
ਮੈਨੂੰ ਸਾਰਾ ਕੁਝ ਫੜਾ ਦੋ।
ਫੜੀ ਪਕੜੀ ਪਕੜੀ ਪਕੜੀ
ਹਾਂਜੀ, ਹੈਲੋ ਭਾਈ ਲੋਕ,
ਗਾਇਸ, ਗਾਇਸ ਵੀਰੇ, ਬਾਹਰ ਵੀ ਫਿਰਦਾ ਇੱਕ, ਆ ਫਿਰਦਾ ਇੱਕ ਬਾਹਰ।
ਫੜੀ ਫੜੀ ਫੜੀ।
ਆ ਇੱਧਰ
ਆ ਗਿਆ ਆ ਗਿਆ ਆ ਗਿਆ।
ਲੈ ਖਵਾ। ਨਹੀਂ ਖਾਂਦਾ ਨਾ ਡੋਲ ਭਰਾਵਾ ਯਾਰ, ਲੈ।
ਬਸ ਆਪੇ ਲੈ ਜੂਗਾ ਡਾਕਟਰ ਨੰਗਾ
ਬਾਈ ਲੋਕ, ਆ ਸਾਡੇ ਲੇਜ ਖਾ ਗਿਆ।
ਉਹ ਲੈ ਨਹੀਂ ਖਾਂਦਾ ਹੁੰਦਾ ਯਾਰ ਇਹ।
ਤੇਰੇ ਨਾਲ ਵੀ ਜਾਣਾ ਦਾ ਏ।
ਜੇ ਉਹ ਸਾਰੇ ਖੋਲ ਕੇ ਲੈ ਜਾਂਦੇ ਪਾਏ ਲਾਗੂ ਸਸੁਰ ਜੀ।
ਹੋਰ ਰਿਸ਼ਤੇਦਾਰਾਂ ਕੋਲ ਜਾਣਾ ਮੈਂ ਕੋਈ।
ਇਹ ਤਾਂ ਸਿੱਧਾ ਹੋ ਗਿਆ ਸੀ ਓਏ।
ਇਹ ਤੇਰੀ ਮੰਮੀ ਆ ਲੈ ਬਾਈ।
ਇੱਥੇ ਸਾਡਾ ਗਰਮੀ ਨਾਲ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋ ਗਿਆ ਤੇ
ਬੁਰਾ ਹਾਲ ਹੋ ਗਿਆ ਬਾਈ ਹੁਣ ਸਾਡਾ। ਇੱਥੋਂ ਵਾਪਸੀ ਕਰਦੇ ਹਾਂ ਹੁਣ, ਅਗਲੇ ਬਲੌਗ 'ਚ ਮਿਲਦੇ ਹਾਂ ਆਪਾਂ।
ਅਗਲੇ ਵਲੌਗ 'ਚ ਮਿਲਦੇ ਆ, ਮਤਲਬ ਅੱਗੇ ਦਿਖਾਉਣੇ ਆ ਤੁਹਾਨੂੰ ਕਿੱਥੇ ਜਾਣਾ ਸੀ।
ਮਾਲ 'ਚ ਚੱਲਦੇ ਹਾਂ ਪਹਿਲਾਂ।
ਕੇਰਾਂ ਇੱਥੇ ਬਹੁਤ ਹੈ। ਚੱਲ ਠੀਕ ਹੈ ਗਾਇਸ। ਤਾਂ ਹੈਲੋ ਗਾਇਸ, ਅਸੀਂ ਉੱਥੋਂ ਨਿਕਲ ਚੱਲੇ ਆ ਤੇ ਚੱਲੇ ਆ ਹੋਰ ਲੋਕੇਸ਼ਨ ਤੇ।
ਨਿਕਲ ਚੱਲੇ।
ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਹੋਰ ਵਧੀਆ ਵਧੀਆ ਘੈਂਟ ਚੀਜ਼ਾਂ ਤੇ ਵਧੀਆ ਵਧੀਆ ਵੀਡੀਓ ਦੇਖਣ ਲਈ, ਵਲੌਗ ਦੇਖਣ ਲਈ ਚੈਨਲ ਸਬਸਕ੍ਰਾਈਬ ਸਬਸਕ੍ਰਾਈਬ ਕਰ ਲਓ, ਸੁਪਰਪਾਈਜ਼ ਠੀਕ, ਸਬਸਕ੍ਰਾਈਬ ਕਰ ਲਓ ਵੀਰੇ।
ਸਬਸਕ੍ਰਾਈਬ ਸਬਸਕ੍ਰਾਈਬ ਸਬਸਕ੍ਰਾਈਬ।
ਲਓ ਜੀ, ਅਸੀਂ ਅੱਧੀ ਵਾਰ ਪਹੁੰਚ ਗਏ ਤੇ ਇੱਧਰ ਨੀਂਦਾਂ ਚੜ ਗਈਆਂ, ਸੁੱਤੇ ਹੋਏ ਮੁਲਾਜ਼ਮ। ਉਧਰ ਦੇਖ ਲਓ, ਪਿੱਛੇ ਦੇਖ ਲਓ ਉਧਰ, ਇਹ ਡਿੱਗਣਗੇ ਮੈਨੂੰ ਲੱਗਦਾ। ਇਹ ਇੱਕਦਮ ਗੱਡੀ ਰੋਕੀ ਨਾ ਜਦੋਂ ਇਹ ਦੇਖ ਕੇ ਵੱਜਦੇ ਦਿਖਾਉਣੇ ਆ ਤੁਹਾਨੂੰ ਅੱਗੇ। ਤੇ ਚ ਲੰਗਰ ਆ ਗਿਆ ਸੀਗਾ ਤੇ ਉਹ ਪਰਲਾ ਦੇਖ ਲਓ ਕਿਵੇਂ ਕਰੀ ਜਾਂਦਾ, ਵਾਸੀਆਂ ਲਈ ਜਾਂਦੇ, ਉੱਠੀ ਜਾਂਦੇ ਆ। ਲੰਗਰ ਵੇਖ ਕੇ ਤੇ ਮਿੰਟ ਚ ਅੱਖਾਂ ਖੁੱਲ ਗਈਆਂ ਇਹਨਾਂ ਦੀਆਂ। ਰਾਸਤੇ 'ਚ ਲੰਗਰ ਆ ਗਿਆ ਸੀ ਤੇ ਆ ਆਪਣਾ ਬੇਲੀ ਆ ਬਲਵਿੰਦਰ ਡੀਜੇ, ਭਲਾਈਆਣੇ ਦਾ ਮੁੰਡਾ। ਜੇ ਡੀਜੇ ਬੁੱਕ ਕਰਾਉਣਾ ਤੁਸੀਂ, ਆਪਣੇ ਨਾਂ ਤੇ ਡਿਸਕਾਊਂਟ ਵੀ ਦੇਊਗਾ ਇਹ। ਸੰਤੂ ਵਰਗੇ ਮਿੰਟ 'ਚ ਉੱਠ ਖੜੇ ਲੰਗਰ ਦਾ ਨਾਂ ਸੁਣ ਕੇ। ਆਇਓ ਫਿਰ ਲੰਗਰ ਛਕੀਏ, ਬੈਠ ਕੇ ਲੰਗਰ 'ਚ। ਗਰੀਬੀ ਦਾ ਮਜ਼ਾਕ ਖਾ ਕੇ ਲੰਗਰ ਮਸਤ ਹੋ ਗਏ, ਸਮੈਲਾਂ ਆ ਗਈਆਂ ਚਿਹਰੇ ਤੇ।
ਹਾਂ, ਰੌਣਕ ਰੌਣਕ ਛਾ ਗਈ। ਇੱਧਰ ਹੀ ਚੱਲਦੇ ਆ ਬਾਈ, ਕਹਿ ਦੋ
ਅਸੀਂ ਇੱਥੇ ਰੁਕ ਗਏ ਆਪਣੇ ਦੋਦੇ ਤੇ ਗਰਮੀ ਲੱਗ ਰਹੀ ਸੀ ਤੇ ਅਸੀਂ ਕਿਹਾ ਚੱਲ ਖਾ ਲਈਏ ਕੋਈ ਆਈਸਕ੍ਰੀਮ ਵਗੈਰਾ।
ਕੌਣ
ਫਲੂਦਾ ਆਈਸਕ੍ਰੀਮ ਕਹੀ ਹੈ
ਤੇ ਜਸ ਕਹਿੰਦਾ ਮੈਂ ਖਾਣੀ ਹੈ ਫਲੂਦਾ ਆਈਸਕ੍ਰੀਮ। ਇਹ ਫਲੂਦਾ ਕੀ ਹੁੰਦਾ ਬਈ? ਆਈਸਕ੍ਰੀਮ ਲੈ ਫੜੋ
ਮੈਂ ਤਾਂ
ਫੜੋ ਯਾਰ,
ਫੜੋ, ਕਿੰਨੇ ਲੈ ਕੇ ਆਇਆ?
ਲਿਆ, ਮੇਰੀ ਕਿਹੜੀ ਹੈ? ਆ ਲੈ।
ਇਹ ਨੇ ਭੁੱਲਰ ਵਾਲੀਆਂ ਨਹਿਰਾਂ ਜੀ। ਰਸਤੇ 'ਚ ਅਸੀਂ ਰੁਕੇ ਸੀ ਕਿਉਂਕਿ ਥਕਾਵਟ ਜ਼ਿਆਦਾ ਹੋ ਗਈ ਸੀ ਗੱਡੀ 'ਚ ਬੈਠੇ ਸੀ। ਤੇ ਦੇਖੋ ਤੁਸੀਂ ਕਿਆ ਵਿਊ ਹੈ ਯਾਰ। ਇੱਥੋਂ ਬਹੁਤ ਹੀ ਜ਼ਿਆਦਾ ਪਾਣੀ ਸਪਲਾਈ ਹੁੰਦਾ ਹੈ ਅਲੱਗ-ਅਲੱਗ ਪਿੰਡਾਂ ਨੂੰ, ਤੁਸੀਂ ਦੇਖ ਸਕਦੇ ਆ। ਦੇਖੋ
ਬਿਨਾਂ ਬੁਲਾਏ ਤੋਂ
ਇਹ ਨਹਿਰ ਬਾਰੇ ਕੀ ਪਤਾ ਤੈਨੂੰ ਸੰਧੂ, ਮਾੜਾ ਮੋਟਾ ਦੱਸ ਕੇ ਯਾਰ।
ਅਸੀਂ ਅੱਜ ਨਹਾਉਂਦੇ ਰਹੇ ਹਾਂ।
ਸਾ
ਇੱਕ ਦੋ ਵਾਰੀ ਅਸੀਂ ਅੱਜ ਨਹਾ ਕੇ ਗਏ ਆ।
ਨਹਾ ਕੇ ਗਏ,
ਵਧੀਆ ਨਹਿਰ ਆ, ਫਰੈਸ਼ ਆ ਥੱਲੋਂ ਜਮਾਂ ਨਵੀਂ ਬਣੀ ਆ, ਕੋਈ ਰੇਤਾ ਨਹੀਂ ਥੱਲੇ, ਕੋਈ ਝਾੜ ਬੂਟਾ ਨਹੀਂ। ਨਹਾਉਣ ਦਾ ਵਧੀਆ ਆਨੰਦ ਮਾਰਨ ਦਾ ਨਜ਼ਾਰਾ ਵਧੀਆ ਜੀ, ਆਨੰਦ ਮਾਰੋ।
ਠੀਕ ਹੈ, ਗਰਮੀ 'ਚ।
ਹਾਂ, ਗਰਮੀ
ਲਓ ਜੀ, ਅਸੀਂ ਪਹੁੰਚੇ ਹਾਂ ਮੁਕਤਸਰ। ਆਊਟਲੈਟ ਬਣ ਰਿਹਾ ਇੱਥੇ ਹਜੇ।
ਮੈਂ ਤਾਂ ਜਾਣਾ ਹੈ, ਬਾਹਰ ਜਾਣਾ।
ਵੈਸੇ ਜਿੰਨਾ ਕੁ ਪਲੇਸ ਬਣਿਆ ਬਹੁਤ ਘੈਂਟ ਬਣਿਆ ਹੋਇਆ, ਬਹੁਤ ਹੀ ਘੈਂਟ ਪਲੇਸਸ ਹੈ, ਵੈਰੀ ਬਿਊਟੀਫੁਲ ਪਲੇਸਸ।
ਸੰਤੂ ਵਰਗੇ ਥੱਕ ਗਏ। ਇਹ ਕਹਿੰਦੇ ਹੁਣ ਲੱਗਿਆ ਬਹਿਣ ਕਹਿੰਦੇ।
ਅਸੀਂ ਥੱਕ ਕੇ ਹੋ ਗਏ ਪਰੇਸ਼ਾਨ। ਹੁਣ ਅਸੀਂ ਬਹਿਣ ਲੱਗੇ ਹਾਂ, ਇੱਥੇ ਫੋਨ ਆ ਗਿਆ ਸੀ ਵਿਅਕਤੀ ਦਾ, ਗੱਲ ਕਰਨ ਲੱਗੇ ਹੁਣ।
ਵਿਅਕਤੀ ਦਾ ਫੋਨ ਆਇਆ ਸੀ?
ਹਾਂ, ਵਿਅਕਤੀ ਦਾ ਯਾਰ, ਬੰਦੇ ਦਾ ਫੋਨ ਆਇਆ, ਗੱਲ ਨਹੀਂ ਕਰਨੀ ਹੁਣ।
ਕਿਹੜੇ ਵਿਅਕਤੀ ਦਾ ਆਇਆ? ਹਾਂ ਬਈ।
ਹੈਲੋ।
ਥੱਕ ਗਏ ਓਏ ਸਾਰਾ ਦਿਨ ਅੱਜ ਤਾਂ।
ਥੱਕ ਗਏ। ਕਿਵੇਂ ਲੱਗਿਆ ਤੈਨੂੰ ਇੱਥੇ ਮੁਕਤਸਰ ਆ ਕੇ? ਸਿਰਾ ਨਾ ਗੱਲ ਨਾ।
ਤੇਰਾ ਮਾਹੌਲ ਆਊਟਲੈਟ ਬਹੁਤ ਘੈਂਟ ਬਣਿਆ ਯਾਰ।
ਸਿਰਾ ਬਈ ਸਿਰਾ ਬਾਬੇ ਸਿਰਾ।
ਹੂੰ,
ਹੋਰ ਬਾਹਲਾ ਸਿਰਾ।
ਵਧੀਆ ਯਾਰ, ਇੱਥੇ ਜਦੋਂ ਬਣ ਗਿਆ ਉਦੋਂ ਆਇਆ ਕਰਾਂਗੇ ਰੀਲਾਂ ਰੂਲਾਂ ਬਣਾਉਣ ਤੇ।
ਨਹੀਂ
ਅਸੀਂ ਤਾਂ ਹੋਰ ਹੀ ਹੋ ਗਏ ਯਾਰ, ਐ ਲੱਗਦਾ ਵੀ ਨਹਾ ਲਈਏ ਫੇਰ ਦੁਬਾਰੇ।
ਨਹੀਂ।
ਗਰਮੀ ਬਹੁਤ ਹੈ, ਗਰਮੀ 'ਚ ਬਾਹਰ ਨਾ ਨਿਕਲਿਆ ਕਰੋ, ਘਰੇ ਰਹੋ ਆਪਦਾ ਵਧੀਆ। ਬਹੁਤ ਵਧੀਆ ਪਲੇਸ ਸੀ, ਬਹੁਤ ਘੈਂਟ ਘੁੰਮਣ ਨੂੰ ਬਹੁਤ ਵਧੀਆ ਜਗ੍ਹਾ ਇੱਥੇ। ਤੇ ਹੁਣ ਅਸੀਂ ਚੱਲੇ ਆਂ ਵਾਪਸ ਪਿੰਡ ਨੂੰ, ਮਿਲਦੇ ਆਂ ਜੀ। ਹੁਣ ਪਿੰਡ ਵਾਪਸੀ ਹੋ ਗਈ ਆ। ਹਾਂਜੀ, ਕਿਵੇਂ ਲੱਗਿਆ ਤੁਹਾਨੂੰ ਅੱਜ ਘੁੰਮ ਕੇ?
ਰਾਮ ਰਾਮ ਭਾਈ।
ਤੇਰਾ
ਬਹੁਤ ਵਧੀਆ ਬਾਈ, ਘੈਂਟ ਕੰਮ ਹੈ, ਨਜ਼ਾਰਾ ਹੈ।
ਬਹੁਤ ਸਵਾਦ ਹੈ।
ਬਹੁਤ ਸਵਾਦ ਹੈ। ਅੱਗੇ ਇਦਾਂ ਇਦਾਂ ਘੈਂਟ ਘੈਂਟ ਵਲੌਗ ਆਉਂਦੇ ਰਹਿਣਗੇ ਤੇ
ਪੇਜ ਨੂੰ ਕਰ ਲਓ ਫੋਲੋ ਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਓ ਜਾ ਕੇ।
ਅਸੀਂ ਤੁਹਾਨੂੰ ਹਮੇਸ਼ਾ ਲਈ ਹਸਾਉਂਦੇ ਰਵਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਹਾਂ ਅਗਲੇ ਵਲੌਗ 'ਚ।
ਚੱਲ ਠੀਕ ਹੈ, ਤਾਂ ਚਲ ਹੱਥ ਮਾਰ ਰਹੀ। ਓਕੇ ਜੀ ਗਾਇਸ, ਬਾਏ ਬਾਏ।